ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ hindustan fast news. Hindustan fast news ਦੇਖਣ ਵਾਲੇ ਦਰਸ਼ਕਾਂ ਦਾ ਹਾਰਦਿਕ ਸਵਾਗਤ ਹੈ। Ludhiana ਦੇ Giaspura ਹਰਗੋਬਿੰਦ ਨਗਰ ਦੇ ਵਿੱਚ ਇੱਕ ਪਲਾਸਟਿਕ ਦੀ ਫੈਕਟਰੀ ਵਿੱਚ ਲੱਗੀ ਭੀਸ਼ਣ ਅੱਗ। ਘਟਨਾ ਦੀ ਸੂਚਨਾ ਮਿਲਦੇ ਹੀ ਥਾਣਾ ਡਿਵੀਜ਼ਨ ਨੰਬਰ ਛੇ ਦੀ ਪੁਲਿਸ ਮੌਕੇ ਤੇ ਪਹੁੰਚੀ ਅਤੇ ਅੱਗ ਤੇ ਕਾਬੂ ਪਾਉਣ ਵਾਸਤੇ ਫਾਇਰ ਬ੍ਰਿਗੇਡ ਦੀ ਚਾਰ ਗੱਡੀਆਂ ਨੂੰ ਭਾਰੀ ਦਿੱਕਤਾਂ ਦਾ ਕਰਨਾ ਪਿਆ ਸਾਹਮਣਾ। ਬਣੇ ਰਹੋ ਸਾਡੇ ਨਾਲ, hindustan fast news ਦੀ ਖਾਸ ਰਿਪੋਰਟ।
ਵਰਿੰਦਰ ਕੁਮਾਰ।
ਫੈਕਟਰੀ ਦਾ ਕੀ ਨਾਮ ਹੈ ਜੀ?
ਜੈ ਅੰਬੇ।
ਠੀਕ ਹੈ, ਕੀ ਘਟਨਾ ਕਿੱਦਾਂ ਹੋਈ ਜੀ, ਅੱਗ ਲੱਗੀ?
ਏਸੀ ਦੀ ਪਾਈਪ ਛੱਡੀ ਸੀ, ਏਸੀ ਦੀ ਪਾਈਪ ਦੇ ਨਾਲ ਸਪਾਰਕ ਹੋ ਗਿਆ, ਉਹਦੇ ਕਰਕੇ ਉਹਨੂੰ ਅੱਗ ਲੱਗ ਗਈ।
ਅੱਛਾ।
ਤੇ ਫਿਰ
ਸਰ, ਜਿੱਦਾਂ ਆਪਣੇ ਪਲਾਸਟਿਕ ਦਾ ਕੰਮ ਚੱਲਦਾ, ਆਪਾਂ ਕੋਲ ਕੋਈ ਫਾਇਰ ਦਾ ਸਿਸਟਮ ਹੈਗਾ ਫਾਇਰ ਬ੍ਰਿਗੇਡ ਦਾ?
ਸੀਗੇ ਸੀਗੇ ਛੇ ਛੇ ਆਪਾਂ ਨੇ ਲਏ ਹੋਏ ਸੀਗੇ ਉਹ।
ਹਾਂਜੀ, ਸਿਲੰਡਰ।
ਹਾਂ,
ਸਰ, ਮੌਕੇ ਤੋਂ ਕੰਮ ਕੀਤਾ ਉਹਨਾਂ ਨੇ ਜਾਨੀ?
ਥੋੜਾ ਮੋਟਾ ਕੀਤਾ ਉਹ, ਬਾਕੀ ਅੱਗ ਜ਼ਿਆਦਾ ਹੋਣ ਕਰਕੇ ਘੱਟ ਕੰਟਰੋਲ ਹੋਈ ਉਹਦੇ ਨਾਲ।
ਕਿ
ਫਿਰ ਫਾਇਰ ਬ੍ਰਿਗੇਡ ਦੀਆਂ ਮਸ਼ੀਨਾਂ ਆਈਆਂ, ਉਹਨਾਂ ਨੇ
ਅੱਛਾ ਜੀ।
ਕਿੰਨੇ ਬੰਦੇ ਸਰ ਅੰਦਰ ਕੰਮ ਕਰਦੇ ਸੀ?
ਕੰਟਰੋਲ। ਤਿੰਨ ਚਾਰ ਬੰਦੇ ਸੀਗੇ।
ਤੇ ਕੋਈ ਨੁਕਸਾਨ ਤਾਂ ਨਹੀਂ ਹੋਇਆ ਬੰਦੇ ਨੂੰ?
ਨਹੀਂ, ਕੋਈ ਨੁਕਸਾਨ ਨਹੀਂ।
ਠੀਕ ਹੈ, ਤੇ ਹੁਣ ਅ, ਜਿਹੜੀ ਗੱਡੀ ਪਹੁੰਚੀ ਆ, ਕੀ ਅੱਗ ਨੂੰ ਕਾਬੂ ਪਾਇਆ?
ਪੈ ਗਿਆ, ਅੱਗ ਨੂੰ ਕਾਬੂ ਪੈ ਗਿਆ।
ਉੱਪਰ ਵੀ ਮੇਰੇ ਖਿਆਲ ਰੱਖਿਆ ਹੋਇਆ ਸਮਾਨ ਜੀ, ਉੱਪਰ ਜਿਹੜੀ ਅੱਗ ਲੱਗੀ ਹੋਈ ਸੀ।
ਨਹੀਂ, ਉਹ ਇਹਦਾ ਕਬਾੜਖਾਨਾ ਜਿਹੜਾ ਹੁੰਦਾ ਨਾ, ਉਹ ਉੱਪਰ ਹੁੰਦਾ, ਉਹ ਉਹਨੂੰ
ਤੁਹਾਡਾ ਕਿੰਨਾ ਕੁ ਮਾਲ ਜਿਹੜਾ ਕਿ ਸੜ ਗਿਆ?
ਦਸ ਵੀਹ ਹਜ਼ਾਰ ਰੁਪਏ ਦਾ।
ਸਰ, ਐਡੀ ਵੱਡੀ ਫੈਕਟਰੀ, ਦਸ ਵੀਹ ਹਜ਼ਾਰ ਦਾ ਮਾਲ ਇਸੇ ਦਾ ਸੜਿਆ ਹੈ ਇਸ ਵਕਤ।
ਇਹ ਕਬਾੜ ਹੀ ਹੈ ਨਾ ਜੀ, ਇਹ ਕੋਈ ਕੀਮਤੀ ਸਮਾਨ ਤਾਂ ਹੈ ਨਹੀਂ ਕਿ ਨਵਾਂ ਸਮਾਨ ਹੈ ਇਹ।
ਅੱਛਾ, ਅੱਛਾ ਜੀ,
ਕਬਾੜ ਦੀ ਕੀ ਕੀਮਤ ਹੁੰਦੀ ਹੈ, ਤੁਹਾਨੂੰ ਪਤਾ ਹੀ ਹੈ ਸਭ ਨੂੰ।
ਠੀਕ ਹੈ ਜੀ।
ਹਾਂ
ਇਹ ਸਾਰਾ ਪਲਾਸਟਿਕ ਦਾ ਕਬਾੜ ਰੱਖਿਆ ਜਾਂਦਾ ਸਰ?
ਹਾਂਜੀ ਹਾਂਜੀ, ਸਕ੍ਰੈਪ ਦਾ।
ਇਹ ਸਕ੍ਰੈਪ ਦਾ ਕੰਮ ਹੈ ਜੀ ਇੱਥੇ। ਨਾਲੇ ਕਹਿੰਦੇ ਨੇ ਪਲਾਸਟਿਕ ਦਾ ਦਾਣਾ ਬਣਦਾ ਵਾ।
ਆਪਾਂ ਕਹਿੰਦੇ ਦਾਣੇ ਬਣੇ ਤਾਂ ਫੈਕਟਰੀ
ਨਹੀਂ ਨਹੀਂ, ਉਹ ਸਕ੍ਰੈਪ ਹੀ ਹੈ ਨਾ ਜੀ, ਪਲਾਸਟਿਕ ਦਾ ਜਿਹੜਾ।
ਇਹ ਆਪਣੇ ਪ੍ਰਿੰਸ ਗੋਇਲ ਨੇ, ਬਸੰਤ ਐਵਨਿਊ ਦੇ ਰਹਿਣ ਵਾਲੇ ਨੇ। ਇਹਨਾਂ ਦੀ ਜੈ ਮਾਨ ਨਾਲ ਇੱਥੇ ਦਾਣੇ ਦੀ ਪਲਾਸਟਿਕ ਦੀ ਫੈਕਟਰੀ ਹੈ। ਇੱਥੇ ਸ਼ਾਰਟ ਸਰਕਟ ਹੋਣ ਨਾਲ ਜਿਹੜੀ ਅੱਗ ਲੱਗ ਗਈ ਆ। ਮੌਕੇ ਤੇ ਫਾਇਰ ਬ੍ਰਿਗੇਡ ਵਾਲਿਆਂ ਨੇ ਆ ਕੇ ਅੱਗ ਬੁਝਾਤੀ ਹੈ, ਬਿਲਕੁਲ ਠੀਕ ਠਾਕ ਆ, ਕੋਈ ਇਹੋ ਜਿਹੀ ਕੋਈ ਗੱਲ ਨਹੀਂ, ਕੋਈ ਜਾਨੀ ਨੁਕਸਾਨ ਕੋਈ ਨਹੀਂ।
ਕੋਈ ਸਰ, ਕੋਈ ਜਾਨੀ ਮਾਲੀ ਨੁਕਸਾਨ?
ਦਸ ਪੰਦਰਾਂ ਹਜ਼ਾਰ ਦਾ ਨੀਅਰ ਅਬਾਊਟ ਇਹਨਾਂ ਦੇ ਕੋਈ ਪਲਾਸਟਿਕ ਦੇ ਦਾਣੇ ਦਾ ਜਿਹੜੀ ਅੱਗ ਲੱਗੀ।
ਅੱਛਾ।
ਹਾਂ, ਬਾਕੀ ਠੀਕ ਠਾਕ ਹੈ।
ਫਾਇਰ ਬ੍ਰਿਗੇਡ ਦੀ ਕਿੰਨੀ ਗੱਡੀਆਂ ਆ ਗਈਆਂ?
ਹਾਂ, ਦੋ ਤੋਂ ਤਿੰਨ ਗੱਡੀਆਂ ਨੇ ਆ ਕੇ ਕਾਬੂ ਪਾ ਲਿਆ ਜੀ।
ਇਹ ਜਿਹੜਾ ਫਾਇਰ ਸਿਸਟਮ ਇਹਨਾਂ ਦਾ ਲੱਗਿਆ ਹੋਇਆ ਸੀ ਪਹਿਲਾਂ?
ਇਹਨਾਂ ਦੇ ਲੱਗੇ ਹੋਏ ਸੀਗੇ, ਇਹਨਾਂ ਨੇ ਪਹਿਲਾਂ ਕੋਸ਼ਿਸ਼ ਕੀਤੀ, ਆਪ ਵੀ ਕੀਤੀ ਹੈ, ਤੇ ਉਹ ਅੱਗ ਜ਼ਿਆਦਾ ਸੀ ਤੇ ਇਸ ਕਰਕੇ ਜਿਹੜੀ ਫਾਇਰ ਬ੍ਰਿਗੇਡ ਮੰਗਵਾਉਣੀ ਪਈ ਮੌਕੇ।
ਇਹ ਸਰ ਗੋਡਾਊਨ ਸੀ ਕਿ ਇੱਥੇ ਕੰਮ ਮੈਨੂਫੈਕਚਰਿੰਗ ਹੁੰਦੀ ਸੀ?
ਇੱਥੇ ਆਪਣਾ ਗੋਡਾਊਨ ਇਹਨਾਂ ਦੇ ਨਾਲ ਹੀ ਵਿੱਚ ਰੱਖਿਆ ਹੋਇਆ, ਬਣਾ ਰਹੇ ਨੇ ਇੱਥੇ।
ਗੋਡਾਊਨ।
ਹਾਂਜੀ।
ਲਿਫਾਫਿਆਂ ਦੀ ਫੈਕਟਰੀ ਸੀ, ਠੀਕ ਹੈ, ਬਣਾਉਂਦੇ ਜੀ।
ਗਲੀ ਨੰਬਰ ਸਾਢੇ ਸੱਤ ਹਰਗੋਬਿੰਦ ਨਗਰ, ਇਹ ਇੰਡਸਟਰੀ ਅੱਸੀ ਦਾ ਇਲਾਕਾ ਪੈਂਦਾ। ਇਸ ਦੇ ਵਿੱਚ ਫੈਕਟਰੀ ਮਾਲਕਾਂ ਦੇ ਦੱਸਣ ਮੁਤਾਬਕ ਆ ਕੇ ਉਹਨਾਂ ਨੇ ਏਸੀ ਔਨ ਕੀਤਾ ਸੀਗਾ, ਉੱਥੋਂ ਸਪਾਰਕ ਭੜਕ ਕੇ ਪਲਾਸਟਿਕ ਦਾ ਦਾਣੇ ਦਾ ਕੰਮ ਸੀ ਇਹਨਾਂ ਦਾ, ਪਲਾਸਟਿਕ ਦਾ, ਉਹ ਚਿੰਗਾੜੀ ਡਿੱਗੀ ਤੇ ਅੱਗ ਭੜਕ ਗਈ।
ਜੀ।
ਇਹਦੇ ਇਮੀਡੀਏਟਲੀ ਬੁਝਾਉਣ ਦੇ ਵਾਸਤੇ ਫਾਇਰ ਬ੍ਰਿਗੇਡ ਨੂੰ ਸੂਚਿਤ ਕੀਤਾ, ਫਾਇਰ ਬ੍ਰਿਗੇਡ ਦੀਆਂ ਦੋ ਗੱਡੀਆਂ ਪਹੁੰਚ ਗਈਆਂ, ਐਸਐਚਓ ਥਾਣਾ ਛੇ ਔਰ ਸਾਰਾ ਪੁਲਿਸ ਮਹਿਕਮਾ ਪਹੁੰਚ ਗਿਆ, ਇੰਡਸਟਰੀ ਐਸੋਸੀਏਸ਼ਨ ਦੇ ਸਾਰੇ ਮੈਂਬਰ ਇਹਨਾਂ ਦੇ ਨਾਲ ਇਸ ਵੇਲੇ ਹੈਲਪ ਕਰ ਰਹੇ ਨੇ, ਕਿਉਂਕਿ ਇਸ ਇਲਾਕੇ ਦੇ ਵਿੱਚ ਇੰਡਸਟਰੀਅਲ ਐਸੋਸੀਏਸ਼ਨ ਆਫ Ludhiana ਕੰਮ ਕਰ ਰਹੀ ਆ, ਜਿਹੜੀ ਕਿ ਹਰ ਦੁੱਖ ਸੁੱਖ ਦੇ ਵਿੱਚ ਸਾਰਿਆਂ ਦੇ ਨਾਲ ਖੜੀ ਹੁੰਦੀ।